ਸੋ ਜਿਵੇਂ ਤੁਸੀਂ ਘਰ ਬੈਠ ਕੇ ਮੋਬਾਈਲ ਤੇ ਆਪਣੀ ਫ਼ਰਦ ਕੱਢ ਸਕਦੇ ਹੋ ਤੇ ਸਾਰਾ ਡਾਟਾ ਦੇਖ ਸਕਦੇ ਹੋ, ਉਸੇ ਤਰ੍ਹਾਂ ਅੱਜ ਤੁਸੀਂ ਇੱਕ ਮੋਬਾਈਲ ਦੇ ਜ਼ਰੀਏ ਆਪਣੇ ਖੇਤ ਦੀ ਮਿਣਤੀ ਕਰ ਸਕਦੇ ਹੋ, ਜਿੱਥੇ ਤੁਸੀਂ ਜ਼ਮੀਨ ਖਰੀਦ ਰਹੇ ਹੋ ਜਾਂ ਤੁਸੀਂ ਕੋਈ ਜ਼ਮੀਨ ਵੇਚਣੀ ਆ, ਠੇਕੇ ਤੇ ਲੈਣੀ ਆ, ਕਿਤੇ ਵੀ ਕਰਨੀ ਆ। ਮੋਬਾਈਲ ਦੇ ਜ਼ਰੀਏ ਜਿਹੜਾ ਤੁਹਾਡਾ ਫ਼ਰਦ ਦੇ ਵਿੱਚ ਡਾਟਾ ਹੁੰਦਾ ਵੀ ਸਾਡੇ ਕੋਲ ਕਿੰਨੇ ਕਨਾਲ ਜ਼ਮੀਨ ਆ, ਕਿੰਨੇ ਵਿੱਘੇ ਆ, ਕਿੰਨੇ ਬਿਸਵੇ ਆ ਜਾਂ ਕਿੰਨੇ ਕਿੱਲੇ ਆ, ਉਹ ਤੁਸੀਂ ਇਹਦੇ ਐਪ ਦੇ ਜ਼ਰੀਏ ਮਤਲਬ ਇੱਕ ਐਗਜ਼ੈਕਟ ਰੇਸ਼ੋ ਦੇ ਨੀਅਰ ਅਬਾਊਟ ਮਤਲਬ ਪਹੁੰਚੋਗੇ। ਤੇ ਅਸੀਂ ਹੁਣ ਤੁਹਾਨੂੰ ਮਿਣਤੀ ਕਰਕੇ ਵੀ ਦਿਖਾ ਰਹੇ ਹਾਂ ਤੇ ਤੁਸੀਂ ਮਿਣਤੀ ਦੇਖ ਸਕਦੇ ਹੋ ਜਿਹੜੇ ਵੀ ਵਾਹਣ ਦੀ ਅਸੀਂ ਨੇ ਮਿਣਤੀ ਕਰਨੀ ਆ। ਐਪ ਅਸੀਂ ਨੇ ਓਪਨ ਕਰ ਲਿਆ, ਉਸ ਤੋਂ ਬਾਅਦ ਲੈਂਡ measurement, ਫਿਰ ਆਟੋ ਵਾਕ, ਇੱਥੇ ਅਸੀਂ ਸਟਾਰਟ ਕਰ ਲਿਆ। ਹੁਣ ਸਾਡਾ ਹੋ ਗਿਆ ਸਟਾਰਟ ਯੂਨਿਟ। ਅਸੀਂ ਜਿਸ ਏਰੀਏ ਦੀ ਮਿਣਤੀ ਕਰਨੀ ਆ, ਉੱਥੇ ਅਸੀਂ ਨੇ ਆਪਣਾ ਤੁਰਦੇ ਜਾਈ ਜਾਣਾ। ਹੁਣ ਮੈਂ ਇੱਥੋਂ ਤੁਰ ਕੇ ਦਿਖਾ ਰਿਹਾ, ਚਾਹੇ ਮੈਂ ਇੱਧਰਲੇ ਏਰੀਏ ਦੀ ਮਿਣਤੀ ਕਰਨੀ ਆ, ਚਾਹੇ ਮੈਂ ਇੱਧਰਲੇ ਏਰੀਏ ਦੀ ਮਿਣਤੀ ਕਰਨੀ ਆ, ਜਿੱਥੋਂ ਮੈਂ ਚੱਲਿਆ ਸੀ ਮੈਨੂੰ ਉੱਥੇ ਜਾ ਕੇ ਰੁਕਣਾ ਪੈਣਾ। ਚਾਹੇ ਇਹ ਨਹੀਂ ਵੀ ਜ਼ਮੀਨ ਖਾਲੀ ਦੀ ਮਿਣਤੀ ਕਰ ਰਹੇ, ਚਾਹੇ ਤੁਸੀਂ ਜੀਰੀ ਲਾਈ ਹੋਈ ਆ ਫੇਰ ਵੀ ਤੁਸੀਂ ਇਹਦੀ ਮਿਣਤੀ ਕਰ ਲਓਗੇ, ਚਾਹੇ ਤੁਸੀਂ ਉੱਧਰ ਮੱਕੀ ਚਰੀ ਬੀਜੀ ਹੋਈ ਆ ਫੇਰ ਵੀ ਤੁਸੀਂ ਉਹਦੀ ਮਿਣਤੀ ਕਰ ਲਓਗੇ। ਹੁਣ ਤੁਸੀਂ ਦੇਖ ਸਕਦੇ ਹੋ ਇੱਥੋਂ ਆਪਾਂ ਚੱਲੇ ਸੀ, ਇੱਥੇ ਆਪਾਂ ਹੋ ਗਏ ਆ ਕੇ ਸਟਾਪ। ਹੁਣ ਆਪਾਂ 21 ਦੇਖ ਰਹੇ ਹੋ ਤੁਸੀਂ ਸਕਰੀਨ ਤੇ 0. ਇੱਥੇ ਆਪਾਂ ਜਦੋਂ ਵੀ ਇਹਨੂੰ ਆਪਾਂ ਯੂਨਿਟ ਤੇ ਕਲਿੱਕ ਕਰਾਂਗੇ, ਯੂਨਿਟਸ ਇਹ ਆ ਗਿਆ। ਜਿਹੜਾ ਮੈਂ ਏਰੀਆ ਮਤਲਬ ਉਹ ਹੈਗਾ 33.13 ਮਰਲੇ, 33 ਪੁਆਇੰਟ ਹੁਣ 13 ਮਰਲੇ, ਹੁਣ 33.13 ਮਰਲੇ,
33.13 ਮਰਲੇ, 33 ਪੁਆਇੰਟ ਹੁਣ 13 ਮਰਲੇ, ਹੁਣ 33.13 ਮਰਲੇ। ਹੁਣ ਜਿਹੜਾ ਆਪਾਂ ਇਹਦੇ ਵਿੱਚ ਮੇਨ ਫੰਕਸ਼ਨ ਆ ਉਹ ਤੁਸੀਂ ਦੇਖੋਗੇ ਲੈਂਡ ਕੈਲਕੂਲੇਟਰ। ਜੋ ਅਸੀਂ ਲੈਂਡ ਕੈਲਕੂਲੇਟਰ ਤੇ ਕਰਾਂਗੇ, ਇੱਥੇ ਅਸੀਂ ਟਾਈਪ ਕਰਾਂਗੇ 33.13। ਇਹਦੇ ਹੁਣ ਆਪਾਂ ਨੇ ਅੱਗੇ ਇਹਦੇ ਮਰਲੇ ਬਣਾਉਣੇ ਨੇ। ਹੁਣ ਆਪਾਂ ਇੱਥੇ ਲੈ ਕੇ ਆਵਾਂਗੇ ਇਹਨੂੰ, ਮਰਲੇ ਤਾਂ ਉਹ ਹੈਗੀ ਆ, ਮੰਨ ਲਓ ਹੁਣ ਇਹਦੀ ਕਨਾਲ ਬਣਾਉਣੀ ਆ।
ਜਿਹੜਾ ਆਪਾਂ ਇਹਦੇ ਵਿੱਚ ਮੇਨ ਫੰਕਸ਼ਨ ਆ ਉਹ ਤੁਸੀਂ ਦੇਖੋਗੇ ਲੈਂਡ ਕੈਲਕੂਲੇਟਰ। ਜੋ ਅਸੀਂ 18 ਕਨਾਲਾਂ ਨੇ, ਅਸੀਂ ਇਹਨੂੰ ਇਹ ਬਣਾਉਣਾ ਕਿੰਨਾ, ਇਹਦੇ ਮਰਲੇ ਬਣਾਉਣੇ ਨੇ। 18 ਕਨਾਲਾਂ ਦੇ 360 ਮਰਲੇ ਬਣ ਗਏ। ਉਸ ਤੋਂ ਬਾਅਦ ਅਸੀਂ ਨੇ ਇੱਥੇ ਮੰਨ ਲਓ ਸਾਡੇ ਕੋਲ ਵਿੱਘੇ ਨੇ, ਵਿੱਘੇ ਕਿੰਨੇ ਨੇ, ਜਿਵੇਂ ਸੰਗਰੂਰ ਸਾਈਡ ਵਿੱਘੇ ਵਿੱਚ ਦੇ ਸਾਡੇ ਕੋਲ ਹੈਗੇ ਨੇ 45 ਵਿੱਘੇ। ਹੁਣ 45 ਵਿੱਘਿਆਂ ਦਾ ਅਸੀਂ ਨੇ ਕੀ ਕਰਨਾ, ਇਹਦੇ ਅਸੀਂ ਕਨਾਲ ਬਣਾਉਣੀਆਂ ਨੇ 17.2।
ਜਿਸ ਤਰ੍ਹਾਂ ਤੁਸੀਂ ਕਰਕੇ ਆਪਣੇ ਖੇਤ ਦੀ, ਆਪਣੇ ਮਤਲਬ ਜਿਸ ਜਗ੍ਹਾ ਦੀ ਵੀ ਤੁਹਾਨੂੰ ਜ਼ਰੂਰਤ, ਉੱਥੇ ਤੁਸੀਂ ਬੜੀ ਆਸਾਨੀ ਦੇ ਨਾਲ ਮਿਣਤੀ ਕਰ ਸਕਦੇ ਹੋ। ਸੋ ਵੀਡੀਓ ਤੇ ਕਮੈਂਟ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਣਾ ਵੀਡੀਓ ਕਿੱਦਾਂ ਦੀ ਲੱਗੀ।
ਹਾਂਜੀ, Jareeb app ਨੂੰ ਡਾਊਨਲੋਡ ਕਰਨ ਦਾ ਬਿਲਕੁਲ ਸੌਖਾ ਤਰੀਕਾ, ਸਭ ਤੋਂ ਪਹਿਲਾਂ ਪਲੇ ਸਟੋਰ 'ਚ ਜਾਓ, ਉਹਦੇ ਵਿੱਚ Jareeb land measurement type ਕਰੋ, ਉਸ ਤੋਂ ਬਾਅਦ ਉਹਨੂੰ ਇੰਸਟਾਲ ਕਰੋ ਤੇ ਨੰਬਰ 4 ਤੇ ਜਦੋਂ ਓਪਨ ਹੋ ਜਾਏਗਾ ਤੁਹਾਡੇ ਲਵੇ, ਉਹ ਤੁਹਾਡੇ ਲਵੇ ਉਸ ਤੋਂ ਬਾਅਦ ਦੋ ਆਪਸ਼ਨਾਂ ਆਉਣਗੀਆਂ। ਨੰਬਰ
ਪੰਜਵੇਂ ਨੰਬਰ ਤੇ, ਵੈਸੇ ਮੈਂ ਇੱਥੇ ਪੰਜਵਾਂ ਨੰਬਰ ਲਿਖਿਆ, ਉੱਥੇ ਸਿਰਫ ਦੋ ਹੀ ਆਪਸ਼ਨਾਂ ਆਉਣਗੀਆਂ, 1 ਤੇ 2, ਲੈਂਡ measurement ਤੇ ਸੈਕੰਡ ਲੈਂਡ ਕੈਲਕੂਲੇਟਰ। ਹੁਣ ਜੇ ਅਸੀਂ ਆਪਣੀ ਜ਼ਮੀਨ ਦੀ ਮਿਣਤੀ ਕਰਨੀ ਆ, ਫਿਰ ਤੁਸੀਂ ਨੇ ਲੈਂਡ ਕੈਲਕੂਲੇਟਰ ਤੇ ਕਲਿੱਕ ਕਰਨਾ। ਜਿਵੇਂ ਮੈਂ ਇੱਥੇ ਲਿਖਿਆ, ਉਸ ਤੋਂ ਬਾਅਦ ਆ ਜਾਊਗਾ ਤੁਹਾਡੇ ਕੋਲ ਦੋ ਆਪਸ਼ਨਾਂ ਫੇਰ ਆਉਣਗੀਆਂ, ਇੱਕ ਆਟੋ ਵਾਕ ਤੇ ਸੈਕੰਡ ਮੈਂ ਇੱਥੇ ਲਿਖਣੀ ਭੁੱਲ ਗਿਆ, ਬਾਏ ਮਾਰਕਿੰਗ। ਤਾਂ ਆਪਾਂ ਨੇ ਆਟੋ ਵਾਕ ਨਾਲ ਚੱਲਣਾ, ਮਤਲਬ ਤੁਰ ਕੇ ਆਪਣੇ ਜਿਹੜਾ ਇਹ ਬਾਕਸ ਬਣਾਇਆ, ਮੰਨ ਲਓ ਆਪਣਾ ਇੱਕ ਕਿੱਲਾ ਜਾਂ ਅੱਧਾ ਕਿੱਲਾ ਜੋ ਵੀ ਏਰੀਆ ਹੈਗਾ, ਇਸ ਏਰੀਆ ਦੀ ਜਦੋਂ ਆਪਾਂ ਮਿਣਤੀ ਕਰਾਂਗੇ, ਜਦੋਂ ਇੱਥੇ ਤੁਸੀਂ ਖੜ੍ਹ ਗਏ, ਐਪ ਤੁਹਾਡੇ ਕੋਲ ਬਿਲਕੁਲ ਹੋਏਗਾ, ਸਕਰੀਨ ਤੇ ਤੁਸੀਂ ਵੀਡੀਓ ਦੇਖ ਹੀ ਰਹੇ ਹੋਵੋਗੇ। ਉੱਥੋਂ ਤੁਸੀਂ ਜਦੋਂ ਸਟਾਰਟ ਕਰਤਾ, ਇਸ ਚੱਕਰ ਦੇ ਉੱਪਰ ਦੀ ਤੁਸੀਂ ਨੇ ਜਦੋਂ ਰਾਉਂਡ ਲਾ ਕੇ ਹਟੋਗੇ, ਉਦੋਂ ਬਾਅਦ ਤੁਸੀਂ ਨੇ ਸਟਾਪ ਕਰ ਦੇਣਾ। ਜਦੋਂ ਤੁਸੀਂ ਸਟਾਪ ਕਰੋਗੇ, ਮੰਨ ਲਓ ਤੁਹਾਡੇ ਕੋਲ 2.5 ਏਕੜ ਆ ਗਿਆ, ਜਿੰਨੇ ਵੀ ਏਰੀਆ ਦੀ ਤੁਸੀਂ ਨੇ ਮਿਣਤੀ ਕੀਤੀ ਆ। ਫਿਰ ਤੁਸੀਂ ਯੂਨਿਟ ਤੇ ਕਲਿੱਕ ਕਰੋਗੇ। ਜਦੋਂ ਯੂਨਿਟ ਤੇ ਕਲਿੱਕ ਕਰੋਗੇ, ਸਾਰਾ ਏਰੀਆ ਤੁਹਾਡੇ ਲਵੇ ਕਨਾਲ, ਮਰਲਾ, ਹੈਕਟੇਅਰ, ਸਟੇਅਰ, ਮਤਲਬ A to Z report ਆ ਜਾਏਗੀ। ਹੁਣ ਜਿਹੜੀ ਇਹਦੇ ਵਿੱਚ ਮੇਨ ਫੰਕਸ਼ਨ ਹੈ ਇਸ ਐਪ ਦੇ ਵਿੱਚ, ਨੰਬਰ 6 ਦੇਖੋ, ਲੈਂਡ ਕੈਲਕੂਲੇਟਰ। ਜਦੋਂ ਆਪਾਂ ਲੈਂਡ ਕੈਲਕੂਲੇਟਰ ਨੂੰ ਸਿਲੈਕਟ ਕਰਾਂਗੇ, ਉਸ ਤੋਂ ਬਾਅਦ ਤੁਸੀਂ ਨੇ ਕੀ ਕਰਨਾ, ਮੰਨ ਲਓ ਇਹਦੇ ਵਿੱਚ ਬਹੁਤ ਸਾਰੀਆਂ ਆਪਸ਼ਨਾਂ ਆਉਣਗੀਆਂ ਲੈਂਡ ਕੈਲਕੂਲੇਟਰ ਦੇ ਵਿੱਚ, ਜਿਵੇਂ ਕਿੱਲਾ, ਕਨਾਲ, ਮਰਲਾ, ਵੀਘਾ, ਹੈਕਟੇਅਰ, ਸਟੇਅਰ, ਹੋਰ ਵੀ ਬਹੁਤ ਸਾਰੀਆਂ ਇਦਾਂ ਦੀਆਂ ਆਪਸ਼ਨਾਂ ਹੈਗੀਆਂ ਨੇ। ਸਪੋਜ਼ ਕਰੋ ਆਪਾਂ ਨੇ ਮਤਲਬ 40 ਵੀਘਿਆਂ ਦੀਆਂ ਕਨਾਲਾਂ ਬਣਾਉਣੀਆਂ ਨੇ। ਜੋ ਤੁਸੀਂ 40 ਵੀਘੇ ਉੱਪਰ, ਜਿੱਦਾਂ ਮੈਂ ਬਾਕਸ ਬਣਾਇਆ ਹੋਇਆ ਯੂਨਿਟ ਗੋਲ ਜੇ ਚੱਕਰ ਚਲਾ ਕੇ, ਸੇਮ ਇਦਾਂ ਐਜ਼ it ਇਦਾਂ ਦਾ ਹੀ ਐਪ ਦੇ ਵਿੱਚ ਹੋਏਗਾ। ਤੇ ਤੁਸੀਂ ਨੇ ਇੱਥੇ 40 ਵੀਘੇ ਨੋਟ ਕਰਨੇ ਨੇ, ਲਿਖਣੇ ਨੇ ਫੋਰ ਐਗਜ਼ਾਮਪਲ। ਤਾਂ ਮੰਨ ਲਓ ਆਪਾਂ ਜਦੋਂ ਨੀਚੇ ਆਵਾਂਗੇ, ਮੈਂ ਨੀਚੇ ਵੀ ਲਿਖਿਆ ਹੋਇਆ, ਇਦਾਂ ਦਾ ਯੂਨਿਟ ਬਣਾਇਆ ਹੋਇਆ, ਜਾਂ ਤੁਸੀਂ ਆਪਾਂ 40 ਵੀਘਿਆਂ ਦੀਆਂ ਕਨਾਲਾਂ ਬਣਾਉਣੀਆਂ ਨੇ, ਤਾਂ ਆਪਣੇ ਕੋਲ 15 ਕਨਾਲ 13 ਮਰਲੇ 40 ਵੀਘਿਆਂ ਦੀਆਂ ਕਨਾਲਾਂ ਬਣ ਕੇ ਆ ਜਾਣਗੀਆਂ। ਜੇ ਮੰਨ ਲਓ ਆਪਾਂ ਨੇ ਦੇਖਣਾ ਵੀ ਇੱਕ ਕਿੱਲੇ ਦੇ ਵਿੱਚ 8 ਕਨਾਲਾਂ ਹੁੰਦੀਆਂ ਨੇ, ਤਾਂ ਤੁਸੀਂ ਜਿੱਥੇ ਮੈਂ 40 ਲਿਖਿਆ, ਤਾਂ ਤੁਸੀਂ ਉੱਪਰੋਂ ਯੂਨਿਟ ਸਿਲੈਕਟ ਕਰਨੀ ਪੈਣੀ ਆਪਾਂ ਨੂੰ ਵੀ ਆਪਾਂ ਨੇ ਕਨਾਲ ਕੱਢਣੀ ਆ, ਮਰਲਾ ਕੱਢਣਾ, ਵੀਘਾ ਕੱਢਣਾ, ਕੀ ਕੱਢਣਾ, ਜੋ ਵੀ ਆਪਣੀ ਜ਼ਰੂਰਤ ਹੈ। ਮੰਨ ਲਓ ਅਸੀਂ ਨੇ 2 ਕਿੱਲਿਆਂ ਦੀਆਂ ਕਨਾਲਾਂ ਦੇਖਣੀਆਂ ਨੇ। ਜੋ ਅਸੀਂ ਉੱਪਰ ਯੂਨਿਟ ਦੇ ਉੱਪਰ ਜਿੱਥੇ ਮੈਂ 40 ਲਿਖਿਆ, ਉਰੇ ਤੁਸੀਂ 2 ਲਿਖੋਗੇ, ਉਧਰੋਂ ਕਿੱਲਾ ਸਿਲੈਕਟ ਕਰੋਗੇ, ਫਿਰ ਤੁਹਾਡੇ ਲਵੇ ਨੀਚੇ 16 ਕਨਾਲਾਂ ਆ ਜਾਣਗੇ। ਇਦਾਂ ਕਰਕੇ ਤੁਸੀਂ ਆਪਣੇ ਐਪ ਨੂੰ ਡਾਊਨਲੋਡ ਕਰਕੇ ਬਹੁਤ ਵਧੀਆ ਤਰੀਕੇ ਦੇ ਨਾਲ ਮਤਲਬ ਹਰੇਕ ਚੀਜ਼ ਦੀ ਜਾਣਕਾਰੀ ਹਾਸਲ ਕਰ ਸਕਦੇ ਹੋ ਤੇ ਹਰੇਕ ਚੀਜ਼ ਦੀ measurement ਤੇ ਮਤਲਬ ਕਹਿਣ ਦਾ ਭਾਵ ਵੀ ਮਿਣਤੀ ਕਰ ਸਕਦੇ ਹੋ। ਕਿੰਨੀਆਂ ਵੀ ਕਨਾਲਾਂ, ਮਰਲੇ, ਵੀਘਾ, ਵਿਸਵਾ, ਕੁਛ ਵੀ ਆ, ਐਨੀਥਿੰਗ, ਤੁਸੀਂ ਸਕਿੰਟਾਂ ਦੇ ਵਿੱਚ ਇਹਦੀਆਂ ਯੂਨਿਟ ਦੇ ਵਿੱਚ ਆ ਕੇ ਆਪਣੀ ਮਿਣਤੀ ਕਰ ਸਕਦੇ ਹੋ, ਉਹਦਾ ਰਿਜ਼ਲਟ ਸਕਿੰਟਾਂ ਦੇ ਵਿੱਚ ਕੱਢ ਸਕਦੇ ਹੋ। ਸੋ ਵੀਡੀਓ ਕਿੱਦਾਂ ਲੱਗੀ, ਕਮੈਂਟ ਕਰਕੇ ਦੱਸਣਾ। ਤਾਂ ਹੋਰ ਇਦਾਂ ਦੇ ਵੀਡੀਓ ਦੇਖਣ ਦੇ ਲਈ ਆਪਣੇ ਫੇਸਬੁੱਕ ਪੇਜ Punjab de heere ਨੂੰ ਫੋਲੋ ਕਰੋ, ਇੰਸਟਾਗ੍ਰਾਮ ਨੂੰ ਫੋਲੋ ਕਰੋ ਤੇ YouTube ਤੇ ਚੈਨਲ ਆ Punjab de heere ਤੇ ਉਹਨੂੰ ਸਬਸਕ੍ਰਾਈਬ ਕਰਨ ਦੀ ਜ਼ਰੂਰ ਖੇਚਲਾ ਕਰੋ। ਤਾਂ ਵੀਡੀਓ ਵਧੀਆ ਲੱਗਦੀ ਹੈ, ਕਮੈਂਟ, ਸ਼ੇਅਰ, ਲਾਈਕ ਜ਼ਰੂਰ ਕਰਨਾ। Thank you so much.